ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਜਗਤ ਪਿਤਾ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਅਤੇ ਮਾਤਾ ਸੁਲੱਖਣੀ ਜੀ ਦਾ 538ਵਾਂ ਵਿਆਹ ਪੁਰਬ ਇਸ ਵਾਰ ਬਟਾਲਾ ਵਿੱਚ 29 ਅਤੇ 30 ਅਗਸਤ ਨੂੰ ਵੱਡੇ ਪੱਧਰ ਤੇ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ, ਜਿਸ ਨੂੰ ਲੈ ਕੇ ਸਰਕਾਰ ਅਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਸਾਰੇ ਪ੍ਰਬੰਧ ਮੁਕੰਮਲ ਕੀਤੇ ਗਏ ਹਨ। ਇਸ ਮੌਕੇ ਫਾਇਰ ਬ੍ਰਿਗੇਡ ਅਧਿਕਾਰੀ ਨੀਰਜ ਸ਼ਰਮਾ ਨੇ ਮੀਡੀਆ ਨਾਲ ਗੱਲਬਾਤ ਦੌਰਾਨ ਕਿਹਾ ਕਿ ਫਾਇਰ ਬ੍ਰਿਗੇਡ ਵੱਲੋਂ ਵੀ ਇਸ ਮੌਕੇ ਵੱਡੇ ਪੱਧਰ ਤੇ ਇੰਤਜ਼ਾਮ ਕੀਤੇ ਗਏ ਹਨ। ਉਹਨਾਂ ਕਿਹਾ ਕਿ ਪੂਰੇ ਸ਼ਹਿਰ ਨੂੰ 13 ਹਿੱਸਿਆਂ ਵਿੱਚ ਵੰਡਿਆ ਗਿਆ ਹੈ ਅਤੇ ਸਾਡੇ ਵੱਲੋਂ ਆਪਣੀਆਂ ਗੱਡੀਆਂ ਤੋਂ ਇਲਾਵਾ ਹੋਰ ਜ਼ਿਲ੍ਹਿਆਂ ਤੋਂ ਵੀ ਗੱਡੀਆਂ ਅਤੇ ਕਰਮਚਾਰੀ ਮੰਗਾਏ ਗਏ ਹਨ। ਉਹਨਾਂ ਕਿਹਾ ਕਿ ਇਸ ਮੌਕੇ ਲੰਗਰ ਲਗਾਉਣ ਵਾਲੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਜੇਕਰ ਉਹ ਸਿਲੰਡਰ ਜਾਂ ਬਿਜਲੀ ਵਾਲੇ ਉਪਕਰਨ ਵਰਤਦੇ ਹਨ ਤਾਂ ਉਹਨਾਂ ਦਾ ਖਾਸ ਤੌਰ ਤੇ ਧਿਆਨ ਰੱਖਣ। ਉਹਨਾਂ ਕਿਹਾ ਕਿ ਸਾਡੇ ਵੱਲੋਂ ਪ੍ਰਬੰਧ ਮੁਕੰਮਲ ਹਨ। ਇਸ ਮੌਕੇ ਉਹਨਾਂ ਨੇ ਇੱਕ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ। ਉਹਨਾਂ ਕਿਹਾ ਕਿ ਜੇਕਰ ਕਿਸੇ ਨੂੰ ਵੀ ਜ਼ਰੂਰਤ ਪੈਂਦੀ ਹੈ ਤਾਂ ਇਸ ਨੰਬਰ ਤੇ ਕੰਟੈਕਟ ਕਰ ਸਕਦੇ ਹਨ। ਸਾਡੇ ਚੈਨਲ ਵੱਲੋਂ ਉਹ ਨੰਬਰ ਸਕਰੀਨ ਤੇ ਫਲੈਸ਼ ਕੀਤਾ ਜਾਏਗਾ, ਤੁਸੀਂ ਉਸ ਨੰਬਰ ਨੂੰ ਨੋਟ ਕਰ ਸਕਦੇ ਹੋ। ਬਟਾਲਾ ਤੋਂ ਪੱਤਰਕਾਰ ਨਰਿੰਦਰ ਕੌਰ ਪੁਰੇਵਾਲ ਤੇ ਰਿੰਕੂ ਰਾਜਾ ਦੀ ਇੱਕ ਖਾਸ ਰਿਪੋਰਟ।
ਪਹਿਲਾਂ ਤਾਂ ਸਾਰੇ ਸ਼ਹਿਰ ਨੂੰ ਔਰ ਆਉਣ ਵਾਲੀ ਸੰਗਤ ਨੂੰ ਬਾਬਾ ਜੀ ਦੇ ਵਿਆਹ ਪੁਰਬ ਦੀ ਲੱਖ ਲੱਖ ਵਧਾਈ ਦਿੰਦਾ ਔਰ ਇਹ ਆਸ਼ਵਾਸਿਤ ਕਰਦਾ ਆਪਣੇ ਵੱਲੋਂ ਵੀ ਵੀ ਸਾਡੇ ਵੱਲੋਂ ਬਾਬਾ ਜੀ ਦੇ ਵਿਆਹ ਪੁਰਬ ਦੀਆਂ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ ਨੇ। ਮਾਨਯੋਗ ਡਿਪਟੀ ਕਮਿਸ਼ਨਰ ਗੁਰਦਾਸਪੁਰ ਜੀ ਦੇ ਔਰ ਕਮਿਸ਼ਨਰ ਨਗਰ ਨਿਗਮ ਬਟਾਲਾ ਜੀ ਦੇ ਹੁਕਮਾਂ ਅਨੁਸਾਰ ਜਿਹੜੀ ਆ ਅਸੀਂ ਸ਼ਹਿਰ ਨੂੰ 11 ਸੈਕਟਰਾਂ 'ਚ ਵੰਡਿਆ। 11 ਸੈਕਟਰਾਂ ਵਿੱਚ ਸਾਡੀ ਇੱਕ ਇੱਕ ਫਾਇਰ ਟੈਂਡਰ ਡਿਪਲੋਏ ਹੋਏਗੀ, ਜਿਹਦੇ ਵਿੱਚ 6 ਫਾਇਰ ਟੈਂਡਰ ਸਾਡੇ ਲੋਕਲ ਨੇ ਆਪਣੇ ਫਾਇਰ ਸਟੇਸ਼ਨ ਬਟਾਲਾ ਦੇ ਔਰ 9 ਫਾਇਰ ਟੈਂਡਰ ਅਸੀਂ ਜਿਹੜੇ ਆ ਲਾਗੇ ਦੇ ਹੋਰ ਫਾਇਰ ਸਟੇਸ਼ਨਾਂ ਤੋਂ ਮੰਗਵਾ ਰਹੇ ਹਾਂ। ਉਹ ਸਾਨੂੰ ਜਿਹੜੇ ਫਾਇਰ ਟੈਂਡਰ ਨੇ ਉਹ 28 ਨੂੰ ਇੱਥੇ ਆ ਜਾਣੇ ਨੇ ਤੇ 28 ਨੂੰ ਹੀ ਉਹਨਾਂ ਦੀ ਡਿਊਟੀਆਂ ਜਿਹੜੀਆਂ ਵਾ ਡਿਪਲੋਏ ਕਰ ਦਿੱਤੀਆਂ ਗਈਆਂ ਨੇ। ਔਰ ਇਹ ਮੈਂ ਇਹ ਵੀ ਦੱਸਣਾ ਚਾਹਾਂਗਾ ਵੀ ਸਾਡਾ ਜਿਹੜਾ ਸਟਾਫ ਆ ਮੇਰੇ ਕੋਲ, ਉਹ ਆਪਾਂ ਉਹਨਾਂ ਦੀ ਜਿਹੜੀ ਆ ਡਿਊਟੀਆਂ ਦੋ ਸ਼ਿਫਟਾਂ 'ਚ ਕਰਕੇ 12-12 ਘੰਟੇ, 24 ਘੰਟੇ ਜਿਹੜੇ ਆ ਸਟਾਫ ਜਿਹੜਾ ਵਾ ਮੁਸਤੈਦ ਰਹੇਗਾ ਔਰ ਸਾਰੇ ਇਕਵਿਪਮੈਂਟ ਸਾਡੇ ਜਿਹੜੇ ਆ ਓਕੇ ਨੇ ਬਿਲਕੁਲ, ਗੱਡੀਆਂ ਟਿਚ ਬਾਈ ਟਿਚ ਨੇ। ਔਰ ਸ਼ਹਿਰ ਵਾਸੀਆਂ ਨੂੰ ਮੈਂ ਅਪੀਲ ਕਰਨਾ ਚਾਹਾਂਗਾ ਵੀ ਜਿੱਥੇ ਜਿੱਥੇ ਕੋਈ ਲੰਗਰਾਂ ਦਾ ਪ੍ਰੋਗਰਾਮ ਹੈ ਜਾਂ ਕੋਈ ਸਟਾਲ ਲੱਗੇ ਦੇ ਨੇ, ਉਹ ਜਿਹੜੇ ਗੈਸ ਸਿਲੰਡਰਾਂ ਦੀ ਜਾਂ ਬਿਜਲੀ ਦੇ ਜਿਹੜੇ ਆ ਉਪਕਰਨ ਆ, ਉਹਨਾਂ ਦੀ ਜਿਹੜੀ ਮੇਨਟੇਨੈਂਸ ਪੂਰੀ ਰੱਖਣ ਵੀ ਤਾਂ ਜੋ ਕੋਈ ਕਿਸੇ ਵੀ ਕਿਸਮ ਦਾ ਕੋਈ ਹਾਦਸਾ ਨਾ ਵਾਪਰੇ ਇਹਦੇ ਵਿੱਚ। ਸਾਡੇ ਵੱਲੋਂ ਜੀ 11 ਆਪਾਂ ਜ਼ੋਨ ਬਣਾਏ ਨੇ, ਦੋ ਆਪਾਂ ਜਿਹੜੇ ਸਾਡੇ ਬਣੇ ਨੇ, ਸਾਡੇ ਹੈੱਡਕੁਆਟਰ ਬਣਾਏ ਨੇ ਦੋ, ਇੱਕ ਨਹਿਰੂ ਗੇਟ ਬਣੇਗਾ, ਇੱਕ ਸਾਡੇ ਫਾਇਰ ਸਟੇਸ਼ਨ ਤੇ ਰਹੇਗਾ, ਜਿਹਦੇ ਵਿੱਚ ਸਾਡੇ ਕੋਲ ਰਿਜ਼ਰਵ ਫੋਰਸ ਵੀ ਰਹੇਗੀ। ਇੱਥੇ ਸਾਡੇ ਕੋਲ ਆਪਣੀ ਜਿਹੜੀ ਫਾਇਰ ਸਟਾਫ ਸਾਡਾ ਰਿਜ਼ਰਵ ਵੀ ਰਹੇਗਾ ਵੀ ਲੋੜ ਪੈਣ ਤੇ ਕਿਸੇ ਵੀ ਜਗ੍ਹਾ ਤੇ ਜ਼ਿਆਦਾ ਡਿਪਲੋਏ ਕਰਨਾ ਪੈਂਦਾ ਤੇ ਉਹ ਸਾਡੇ ਕੋਲ ਬਾਹਰੋਂ ਅਸੀਂ ਜੀ ਨੌ ਫਾਇਰ ਟੈਂਡਰ ਜਿਹੜੇ ਆ ਬਾਹਰੋਂ ਆ ਰਹੇ ਆ ਲਾਗੇ ਦੇ ਸਟੇਸ਼ਨਾਂ ਤੋਂ, ਜਿਵੇਂ ਅੰਮ੍ਰਿਤਸਰ, ਪਠਾਨਕੋਟ, ਗੁਰਦਾਸਪੁਰ, ਇਦਾਂ ਲਾਗੇ ਸਟੇਸ਼ਨਾਂ ਤੋਂ ਨੌ ਫਾਇਰ ਟੈਂਡਰ ਆ ਰਹੇ ਨੇ। 6 ਫਾਇਰ ਟੈਂਡਰ ਜਿਹੜੇ ਸਾਡੇ ਕੋਲ ਆਪਣੇ ਨੇ ਤੇ ਇਹ ਸਾਰੇ ਫਾਇਰ ਟੈਂਡਰ ਜਿਹੜੇ ਆ ਸ਼ਹਿਰ ਦੇ ਵੱਖ-ਵੱਖ ਜ਼ੋਨਾਂ ਵਿੱਚ, ਕਿਉਂਕਿ ਰਸ਼ ਜ਼ਿਆਦਾ ਹੁੰਦਾ ਹੈ ਤੇ ਗੱਡੀ ਦਾ ਜਿਹੜਾ ਮੂਵਮੈਂਟ ਹੈ ਉਹ ਬਹੁਤ ਔਖੀ ਹੋ ਜਾਂਦੀ ਉਹਨਾਂ ਦਿਨਾਂ 'ਚ। ਸਾਡੇ ਕੋਲ ਇਸ ਵੇਲੇ ਜੀ ਸਟਾਫ 36 ਮੁਲਾਜ਼ਮਾਂ ਦਾ ਸਟਾਫ ਆ ਜੀ ਲੋਕਲ ਜਿਹੜਾ, ਔਰ ਬਾਹਰੋਂ ਜਿਹੜੇ ਆ ਸਾਡੇ ਲਗਭਗ 40 ਦੇ ਕਰੀਬ ਜਿਹੜੇ ਆ ਸਟਾਫ ਜਿਹੜਾ ਵਾ, ਜਿਹਦੇ ਵਿੱਚ ਫਾਇਰ ਅਫਸਰ ਵੀ ਆ ਰਹੇ ਨੇ ਔਰ ਫਾਇਰ ਫਾਈਟਰ ਵੀ ਆ ਰਹੇ ਨੇ, ਬਾਹਰ ਵੀ ਆ ਰਹੇ ਜੀ, ਪਠਾਨਕੋਟ, ਜਲੰਧਰ, ਹੁਸ਼ਿਆਰਪੁਰ, ਠੀਕ ਹੈ ਜੀ, ਕਪੂਰਥਲਾ, ਇਸ ਤਰ੍ਹਾਂ ਸਾਰਿਆਂ ਕੋਲੋਂ ਇੱਕ ਇੱਕ ਫਾਇਰ ਟੈਂਡਰ ਸਾਡੀ ਮੰਗ ਕੀਤੀ ਗਈ ਹੈ। ਸਾਡਾ ਜਿਹੜਾ ਹੈਲਪ ਨੰਬਰ ਹੈ ਜੀ, ਵੈਸੇ ਆਲ ਓਵਰ ਇੰਡੀਆ ਦਾ ਜਿਹੜਾ 112 ਨੰਬਰ ਚੱਲਦਾ ਵਾ, ਲੇਕਿਨ ਸ਼ਹਿਰ ਨੂੰ ਸੇਫਟੀ ਦੇ ਧਿਆਨ 'ਚ ਰੱਖਦਿਆਂ ਸਾਡੇ ਵੱਲੋਂ ਜਿਹੜਾ ਸਾਡਾ ਕੰਟਰੋਲ ਰੂਮ ਆ, ਉਹਦਾ 240 101 ਨੰਬਰ ਜਿਹੜਾ ਵਾ ਲੈਂਡਲਾਈਨ ਆ, ਔਰ ਮੋਬਾਈਲ ਨੰਬਰ ਵੀ ਇੱਕ ਉੱਥੇ ਡਿਪਲੋਏ ਕੀਤਾ ਗਿਆ ਵਾ, ਜਿਹਦਾ ਨੰਬਰ ਹੈਗਾ 9115796801। ਮੈਂ ਦੁਬਾਰਾ ਰਿਪੀਟ ਕਰ ਦਿੰਦਾ ਇੱਕ ਵਾਰੀ, 9115796801। ਇਹ ਨੰਬਰ ਜਿਹੜਾ ਵਾ ਅਸੀਂ ਐਮਰਜੈਂਸੀ ਨੰਬਰਾਂ ਦੀ ਲਿਸਟ ਵਿੱਚ ਸ਼ਹਿਰ 'ਚ ਵੱਖ-ਵੱਖ ਜਗ੍ਹਾ ਤੇ ਇਹਦੇ ਪੋਸਟਰ ਵੀ ਲਗਵਾ ਰਹੇ ਹਾਂ, ਫਲੈਕਸਾਂ ਵੀ ਲੱਗ ਰਹੀਆਂ ਨੇ। ਗੁਰੂ ਨਾਨਕ ਪਾਤਸ਼ਾਹ ਜੀ ਦਾ ਜਿਹੜਾ ਗੁਰਦੁਆਰਾ ਸਾਹਿਬ ਆ, ਉਹ ਅੰਦਰ ਤੰਗ ਬਾਜ਼ਾਰਾਂ 'ਚ ਆ, ਉੱਥੇ ਕੋਈ ਵੀ ਫਾਇਰ ਟੈਂਡਰ ਦੀ ਪਹੁੰਚ ਨਹੀਂ ਹੈਗੀ, ਲੇਕਿਨ ਸਾਨੂੰ ਗੌਰਮੈਂਟ ਵੱਲੋਂ QRV vehicle ਦਿੱਤੇ ਗਏ ਨੇ। ਬਾਹਰੋਂ ਵੀ ਆਪਾਂ ਦੋ QRV vehicle ਹੋਰ ਮੰਗਾਏ ਆ, ਜਿਹੜੇ ਅੰਦਰੂਨੀ ਬਾਜ਼ਾਰ ਨੂੰ ਕਵਰ ਕਰਨਗੇ। ਔਰ ਇਸ ਦੇ ਨਾਲ ਮੈਂ ਵੀ ਦੱਸਣਾ ਚਾਹਾਂਗਾ ਕਿ ਵੀ ਸਾਡੇ ਮਾਨਯੋਗ ਕਮਿਸ਼ਨਰ ਨਗਰ ਨਿਗਮ ਜੀ ਦੇ ਹੁਕਮ ਅਨੁਸਾਰ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਚੱਲਦੇ ਹੋਏ ਅਸੀਂ ਸਾਰੀ ਚੱਕਰੀ ਬਾਜ਼ਾਰ ਨੂੰ ਆਪਣੀ ਵਾਟਰ ਸਪਲਾਈ ਦੀ ਲਾਈਨ ਨਾਲ ਸਟੈਂਡ ਪੋਸਟਾਂ ਉੱਥੇ ਕ੍ਰੀਏਟ ਕੀਤੀਆਂ ਨੇ। 16 ਸਟੈਂਡ ਪੋਸਟਾਂ ਨੇ, ਉਹਨਾਂ ਦੀ ਚੈਕਿੰਗ ਵੀ ਕਰ ਲਈ ਗਈ ਹੈ ਕੱਲ੍ਹ। ਉਹ ਸਾਰੀਆਂ ਸਟੈਂਡ ਪੋਸਟਾਂ ਵਰਕਿੰਗ ਵਿੱਚ ਨੇ। ਲੋੜ ਪੈਣ ਤੇ ਸਾਨੂੰ ਕਿਸੇ ਵੀ ਜਗ੍ਹਾ ਤੇ ਮਤਲਬ ਵੀ ਪਾਣੀ ਦੀ ਜਿਹੜੀ ਕਮੀ ਨਹੀਂ ਮਹਿਸੂਸ ਨਹੀਂ ਹੋਊਗੀ। ਔਰ ਜਿਹੜੇ ਵਾਟਰ ਸਪਲਾਈ ਦੇ ਸਟਾਫ ਹੈ, ਉਹਨਾਂ ਨੂੰ ਵੀ ਹਦਾਇਤ ਕਰ ਦਿੱਤੀ ਗਈ ਹੈ ਵੀ ਬਾਬਾ ਜੀ ਦੇ ਵਿਆਹ ਦੇ ਦਿਨਾਂ ਵਿੱਚ 3-4 ਦਿਨ ਲਗਾਤਾਰ ਜਿਹੜਾ ਵਾ ਡਿਊਟੀ ਤੇ ਹਰ ਮੁਲਾਜ਼ਮ ਆਪਣੀ ਡਿਊਟੀ ਤੇ ਹੋਵੇ। ਲੋੜ ਪੈਣ ਤੇ ਕਿਸੇ ਵੀ ਪੰਪ ਤੋਂ ਸਾਨੂੰ ਪਾਣੀ ਦੀ ਜ਼ਰੂਰਤ ਪੈਂਦੀ ਹੈ, ਉੱਥੋਂ ਪੂਰੀ ਕੀਤੀ ਜਾ ਸਕੇ।